ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਪੰਜਾਬ ਸਰਕਾਰ ਬੰਨੀਓ ਘਰ ਘਰ ਡੋਰ ਟੂ ਡੋਰ ਜਾ ਕੇ ਰਾਸ਼ਨ ਵੰਡਿਆ ਜਾ ਰਿਹਾ?
ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਇਹ ਸਕੀਮ ਚਲਾਈ ਹੈਗੀ ਸਰਕਾਰ ਤੁਹਾਡੇ ਦੁਆਰ ਦੇ ਰਾਸ਼ਨ ਰਾਹੀਂ, ਜਿਹੜਾ ਘਰ ਘਰ ਜਾ ਕੇ ਰਾਸ਼ਨ ਦੇ ਰਹੇ ਹੈਗੇ ਮੁਲਾਜ਼ਮ। ਬਹੁਤ ਸ਼ਲਾਘਾਯੋਗ ਕਦਮ ਹੈਗਾ। ਇੰਨੀਆਂ ਸਰਕਾਰਾਂ ਆਈਆਂ, ਤੁਸੀਂ ਸਭ ਨੇ ਦੇਖੀਆਂ ਗਈਆਂ, ਕਿਸੇ ਨੇ ਐਡੇ ਕਦਮ ਨਹੀਂ ਚੱਕੇ ਕਿ ਘਰ ਘਰ ਜਾ ਕੇ ਰਾਸ਼ਨ ਦਿੱਤਾ ਜਾਵੇ। ਲੋਕ ਖੱਜਲ ਖੁਆਰ ਹੁੰਦੇ ਸੀ, ਦੋ ਦਿਨ ਕਣਕ ਮਿਲ ਕੇ ਤੀਜੇ ਦਿਨ ਕਹਿੰਦੇ ਸੀ ਤੁਹਾਡੇ ਕਣਕ ਵੰਡਤੀ, ਖਤਮ ਹੋ ਗਈ, ਵੀ ਤੁਹਾਨੂੰ ਕਈ ਜਿਹੜੇ ਲੋੜਵੰਦ ਪਰਿਵਾਰ ਸੀ ਉਹ ਰਹਿ ਜਾਂਦੇ ਸੀ। ਪਰ ਇਸ ਉਦਮ ਸਦਕਾ ਹਰ ਇੱਕ ਘਰ ਦੇ ਵਿੱਚ ਰਾਸ਼ਨ ਜਾ ਰਿਹਾ ਔਰ ਇਹ ਜਿਹੜੀ ਸਕੀਮ ਆ ਮਹੀਨੇ ਦੀ ਮਹੀਨੇ ਹਰ ਇੱਕ ਨੂੰ ਰਾਸ਼ਨ ਮਿਲੂਗਾ। ਪਹਿਲਾਂ ਛੇ ਮਹੀਨਿਆਂ ਬਾਅਦ ਜਾਂ ਤਿੰਨ ਮਹੀਨਿਆਂ ਬਾਅਦ ਮਿਲਦਾ ਹੁੰਦਾ ਸੀ, ਹੁਣ ਇਹ ਹਰ ਮਹੀਨੇ ਦੀ ਮਹੀਨੇ ਘਰ ਦੇ ਵਿੱਚ ਮੁਲਾਜ਼ਮ ਜਿਹੜੇ ਪਹੁੰਚਾ ਕੇ ਜਾਇਆ ਕਰਨਗੇ ਰਾਸ਼ਨ।
ਕਿੰਨੀ ਕਣਕ ਦਿੱਤੀ ਜਾ ਰਹੀ ਹੈ ਪਰ ਜੀ ਨੂੰ ਜਾਂ ਆਟਾ ਜੀ?
ਇਹ ਜੀ ਮੈਂਬਰਾਂ ਦੇ ਹਿਸਾਬ ਦੇ ਨਾਲ ਆ, ਜਿੰਨੇ ਵੀ ਮੈਂਬਰ ਪਰਿਵਾਰ ਦੇ ਉਹਦੇ ਹਿਸਾਬ ਦੇ ਨਾਲ ਹੀ ਉਹਨਾਂ ਨੂੰ ਕਣਕ ਦਿੱਤੀ ਜਾ ਰਹੀ ਹੈ। ਕਿਸੇ ਨੂੰ ਜੇ ਕਿਸੇ ਦੀ ਕਣਕ ਆਈ ਹੈ ਤਾਂ ਉਹਨੂੰ ਕਣਕ ਦਿੱਤੀ ਜਾ ਰਹੀ ਹੈ, ਜਿਸ ਦਾ ਆਟਾ ਆਇਆ ਤਾਂ ਆਟਾ ਦਿੱਤਾ ਜਾ ਰਿਹਾ ਹੈਗਾ।
ਨਹੀਂ, ਪਰ ਜੀ ਮੈਂਬਰ ਪੰਜ ਕਿਲੋ ਜਾਂ ਦਸ ਕਿਲੋ?
ਪਰ ਮੈਂਬਰ ਪੰਜ ਕਿਲੋ ਜੀ।
ਠੀਕ ਹੈ।
ਅਤੇ ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ ਦਾ। ਉਹਨਾਂ ਦਾ ਹੱਕ ਸੱਚ ਦੇ ਨਾਲ ਲੜਨ ਵਾਲੇ, ਉਹਨਾਂ ਦੇ ਉਦਮ ਸਦਕਾ ਸਾਡੇ ਬਹੁਤ ਵਿਕਾਸ ਹੋ ਰਿਹਾ ਹੈਗਾ। ਸਰਕਾਰ ਤੁਹਾਡੇ ਦੁਆਰ 'ਤੇ ਕੈਂਪ ਲੱਗ ਰਹੇ ਆ, ਉਹਨਾਂ ਦੇ ਸਦਕਾ ਸਭ ਤੋਂ ਪਹਿਲਾਂ ਆਪਣੇ ਏਰੀਏ ਦੇ ਵਿੱਚ ਇਹ ਜਿਹੜੀ ਪਹਿਲ ਕੀਤੀ ਗਈ ਹੈਗੀ, ਇੱਧਰ ਚੱਲ ਰਿਹਾ ਹੈਗਾ ਕੰਮ ਕਾਫੀ। ਵੈਸੇ ਸਾਰੇ ਪੰਜਾਬ ਦੇ ਵਿੱਚ ਹੀ ਰਾਸ਼ਨ ਜਿਹੜਾ ਵੰਡਿਆ ਜਾ ਰਿਹਾ, ਪਰ ਸਾਡੇ ਸਭ ਤੋਂ ਪਹਿਲਾਂ ਇੱਧਰ ਸਿੱਧੀ ਸਕੀਮ ਜਿਹੜੀ ਸ਼ੁਰੂ।
ਚੱਲ ਜਾ। ਜਦੋਂ ਲੋਕਾਂ ਦੇ ਘਰ ਤੱਕ ਪਹੁੰਚ ਕੀਤੀ ਹੈ ਤਾਂ ਲੋਕਾਂ ਨੇ ਕਿੱਦਾਂ ਦਾ ਬਿਹੇਵ ਕੀਤਾ ਜੀ?
ਲੋਕਾਂ ਨੇ ਜੀ ਬਹੁਤ ਜ਼ਿਆਦਾ ਖੁਸ਼ੀ ਮਨਾਈ ਹੈ ਵੀ ਪਹਿਲਾਂ ਸਾਨੂੰ ਧੱਕੇ ਖਾਣੇ ਪੈਂਦੇ ਸੀ, ਲਾਈਨਾਂ ਦੇ ਵਿੱਚ ਲੱਗਣਾ ਪੈਂਦਾ ਸੀ, ਵੀ ਹੁਣ ਘਰ ਬੈਠੇ ਬਿਠਾਏ ਸਾਨੂੰ ਸਾਰਾ ਰਾਸ਼ਨ ਮਿਲ ਰਿਹਾ। ਬਹੁਤ ਖੁਸ਼ੀ ਹੈ ਲੋਕਾਂ ਦੀ, ਬਹੁਤ ਸ਼ਲਾਘਾਯੋਗ ਉਹਨਾਂ ਨੇ ਸਲਾ ਸ਼ਲਾਘਾ ਕੀਤੀ ਹੈ ਕਿ ਬਹੁਤ ਵਧੀਆ ਜਿਹੜਾ ਉੱਦਮ ਹੈਗਾ ਜਿਹੜਾ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਸਾਹਮਣੇ। ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਪਹਿਲਾਂ ਸਾਡੇ ਲੋਕਾਂ ਦੀਆਂ, ਗਰੀਬ ਮਜ਼ਦੂਰ ਲੋਕਾਂ ਦੀਆਂ ਦੋ ਦੋ ਤਿੰਨ ਤਿੰਨ ਦਿਹਾੜੀਆਂ ਟੁੱਟ ਜਾਂਦੀਆਂ ਸੀਗੀਆਂ, ਕਿਉਂਕਿ ਕੋਈ ਭੱਠੇ 'ਤੇ ਕੰਮ ਕਰਦਾ, ਕੋਈ ਨਰੇਗਾ 'ਚ ਜਾਂਦਾ, ਕੋਈ ਕਿਸੇ ਮਜ਼ਦੂਰੀ ਦਾ ਜੋ ਵੀ ਕੰਮ ਕਰਦਾ। ਇਹ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨੇ ਬਹੁਤ ਵਧੀਆ ਸਾਰੇ ਲੋਕਾਂ ਨੂੰ ਸਹੂਲਤ ਦਿੱਤੀ ਆ, ਘਰ ਘਰ ਜਾ ਕੇ ਰਾਸ਼ਨ ਦਿੰਦੇ ਆ। ਉਹ ਲੋਕ ਇੰਨਾ ਕੁ ਧੰਨਵਾਦ ਕਰਦੇ ਆ ਆਪਣੇ ਪੰਡੋਰੀ ਸਾਹਿਬ ਐਮ ਐਲ ਏ ਅਤੇ ਬਾਕੀ ਆਪਣੇ ਟੱਲੇਵਾਲ ਨਗਰ ਦੀ ਸਾਰੀ ਜੱਸੀ ਦੀ ਟੀਮ ਆ, ਉਹ ਸਾਰੀ ਘਰ ਘਰ ਜਾ ਕੇ ਰਾਸ਼ਨ ਪਹੁੰਚਾਉਂਦੀ ਆ ਅਤੇ ਲੋਕ ਬਹੁਤ ਜ਼ਿਆਦਾ ਖੁਸ਼ ਆ ਗਏ।
ਹਾਂਜੀ, ਅੱਛਾ, ਇੱਕ ਗੱਲ ਹੋਰ, ਜਿਵੇਂ ਕਿ ਪਹਿਲਾਂ ਆਪਣਾ ਕਾਫੀ ਦੇਖਿਆ ਕਿ ਲੋਕ ਸਵੇਰ ਦੇ ਪੰਜ ਵਜੇ ਜਾਂ ਛੇ ਵਜੇ ਉੱਠ ਕੇ ਚਾਰ ਵਜੇ ਵੀ ਕਈ ਵਾਰੀ ਰਾਸ਼ਨ ਲੈਣ ਦੇ ਮਾਰੇ ਵੱਡੀਆਂ ਵੱਡੀਆਂ ਲਾਈਨਾਂ ਕਤਾਰਾਂ 'ਚ ਲੱਗ ਕੇ ਬੈਠ ਜਾਂਦੇ ਸੀਗੇ। ਬੜਾ ਲੜਾਈ ਦਾ ਮਾਹੌਲ ਬਣਿਆ ਰਹਿੰਦਾ ਸੀਗਾ, ਭੁੱਖੇ ਪਿਆਸੇ ਲੋਕ ਵੀ ਉੱਥੇ ਖੜ੍ਹੇ ਰਹਿੰਦੇ ਸੀਗੇ।
ਉਹ ਉਹ ਐਂ ਹੋ ਜਾਂਦੀ ਸੀਗੀ ਜੀ, ਉਹਨਾਂ ਦੀਆਂ ਕਦੇ ਮਸ਼ੀਨਾਂ ਖੜ੍ਹ ਗਈਆਂ, ਕਦੇ ਸਿਫਾਰਸ਼ਾਂ ਹੋ ਗਈਆਂ, ਉਹਦਾ ਕਾਰਡ ਉੱਪਰ ਕਰਤਾ, ਕਿਸੇ ਦਾ ਨੀਚੇ ਕਰਤਾ, ਕਿਸੇ ਦਾ ਉਹ ਕਰਤਾ। ਅਤੇ ਜਾਣੀ ਕਿ ਹੁਣ ਇਹ ਚੀਜ਼ ਨਹੀਂ ਗੀ, ਕਾਰਡ ਫੜ ਕੇ ਸਾਰਿਆਂ ਦੇ ਜਿਹਦਾ ਨੰਬਰ ਆ ਗਿਆ, ਕਿਸੇ ਨੂੰ ਕੰਮ ਛੱਡਣ ਦੀ, ਪੰਜ ਮਿੰਟ ਕੰਮ ਛੱਡਣ ਦੀ ਲੋੜ ਨਹੀਂ, ਸਿਰਫ ਉਹਦੇ ਘਰੇ ਬੈਠੇ ਤੋਂ ਹੀ ਰਾਸ਼ਨ ਘਰ ਘਰ ਪਹੁੰਚਾਉਂਦੇ ਨੇ। ਬਹੁਤ ਬਹੁਤ ਧੰਨਵਾਦ ਸਾਡੇ ਆਮ ਆਦਮੀ ਪਾਰਟੀ ਦਾ ਅਤੇ ਹੋਰ ਬਾਕੀ ਜੱਸੀ ਸਿੰਘ ਟੱਲੇਵਾਲੀਏ ਦਾ, ਜਿੰਨੀ ਟੀਮ ਆ ਇਹਦੇ ਨਾਲ ਮੋਢਾ ਲਾ ਕੇ ਮੋਢਾ ਨਾਲ ਖੜ੍ਹੀ ਆ। ਦਿਨ ਰਾਤ ਮਿਹਨਤ ਕਰਾਂਗੇ ਅਤੇ ਮਿਹਨਤ ਕਰਾਂਗੇ ਤਾਂ ਹੀ ਸਾਨੂੰ ਸਾਨੂੰ ਆਹ ਸਹੂਲਤਾਂ ਮਿਲਣਗੀਆਂ।
ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਸਰਕਾਰ ਬਹੁਤ ਸੋਹਣੇ ਕੰਮ ਕਰ ਰਹੀ ਹੈ, ਕਿੰਨੀਆਂ ਸਕੀਮਾਂ ਚੱਲ ਰਹੀਆਂ, ਆਪਾਂ ਵੀ ਰਲ ਮਿਲ ਕੇ ਸਰਕਾਰ ਦਾ ਸਹਿਯੋਗ ਦਈਏ ਵੱਧ ਤੋਂ ਵੱਧ, ਤਾਂ ਜੋ ਆਪਾਂ ਨੂੰ ਜਿਹੜੀਆਂ ਆਉਣ ਵਾਲੀਆਂ ਲੋੜਵੰਦਾਂ ਦੇ ਲਈ ਸਹੂਲਤਾਂ ਗੀਆਂ ਉਹ ਆਪਾਂ ਲੈ ਸਕੀਏ। ਧੰਨਵਾਦ।
ਬੜਾ ਹੀ ਸ਼ਲਾਘਾਯੋਗ ਕੰਮ ਕੀਤਾ। ਸਾਡੇ ਨਾਲ ਜਸਪ੍ਰੀਤ ਜੱਸੀ ਮੇਰੇ ਬ੍ਰਦਰ ਬੰਦਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਕਿ ਇਹਨਾਂ ਨਾਲ ਜਿਹੜੇ ਅੱਜ ਡੋਰ ਟੂ ਡੋਰ ਜਾ ਕੇ ਰਾਸ਼ਨ ਵੰਡਿਆ ਜਾ ਰਿਹਾ। ਅੱਗੇ ਗਰੀਬਾਂ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਸੀ, ਉਹਨਾਂ ਰਾਸ਼ਨ ਕਾਰਡ ਕੱਟੇ ਜਾਂਦੇ, ਲੋੜਵੰਦ ਪਰਿਵਾਰਾਂ ਦਾ ਹਮੇਸ਼ਾ ਹੀ ਰਾਸ਼ਨ ਕਾਰਡ ਕੱਟੇ ਜਾਂਦੇ ਸੀਗੇ। ਤਾਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਮਾਨ ਸਰਕਾਰ ਨੇ ਜਿਹੜਾ ਕਦਮ ਚੁੱਕਿਆ ਗਾ, ਇਹ ਜਿਹੜੀਆਂ ਦੂਸਰੀਆਂ ਸਰਕਾਰਾਂ ਨੇ ਕੀ ਕਰਦੇ ਸੀ, ਜਾਂ ਕੋਈ ਪਿੰਡਾਂ ਦੇ ਵਿੱਚ ਹੁੰਦੇ ਸੀ, ਉਹਦਾ ਰਾਸ਼ਨ ਕਾਰਡ ਕਟਵਾ ਦਿਓ ਜੀ, ਉਹਦਾ ਆਹ ਫਾਰਮ ਕਟਵਾ ਦਿਓ ਜੀ, ਹੈ ਨਾ, ਉਹ ਚੱਲਦਾ ਹੁੰਦਾ ਸੀ, ਪਰ ਖੁੰਦਕਾਂ ਕੀਤੀ ਜਾਂਦੀ।
ਖੁੰਦਕਾਂ ਕੀਤੀਆਂ ਜਾਂਦੀਆਂ ਸੀ।
ਮਾਨ ਸਰਕਾਰ ਨੇ ਇਹਨਾਂ 'ਤੇ ਉਲਟ ਕੀਤਾ ਗਾ, ਜਿਹੜੇ ਕਾਰਡ ਬੰਦ ਸੀ ਉਹਨਾਂ ਦਾ ਡਾਟਾ ਜਿਹੜਾ ਉਹਨਾਂ ਕੋਲੇ ਸੀਗਾ ਉਹ ਬੰਦ ਕਾਰਡ ਵੀ ਚਲਾ ਦਿੱਤੇ ਗਏ ਹਨ। ਜਿਨ੍ਹਾਂ ਦੇ ਰਾਸ਼ਨ ਕਾਰਡ ਕਿਸੇ ਨੇ ਖੁੰਦਕਬਾਜ਼ੀ ਨਾਲ ਕਟਵਾਤੇ ਜਾਂ ਕਿਸੇ ਕੋਈ ਹੋਰ ਕੋਈ ਕਿਸੇ ਤਰੀਕੇ ਦੇ ਨਾਲ ਕੱਟਿਆ ਗਿਆ, ਤਾਂ ਉਹ ਸਾਰਿਆਂ ਦੀ ਜਿਹੜੀ ਹੈਗੀ ਉਹਨਾਂ ਦਾ ਡਾਟਾ ਚੱਕ ਕੇ ਉਹਨਾਂ ਨੂੰ ਵੀ ਚਲਾ ਦਿੱਤਾ ਗਿਆ ਹੈਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਪਰਿਵਾਰਾਂ ਨੂੰ ਵੀ ਰਾਸ਼ਨ ਜ਼ਰੂਰ ਮਿਲਿਆ ਕਰੂ।
ਅੱਛਾ, ਤੁਸੀਂ ਲੋਕਾਂ ਦੇ ਘਰ ਤੱਕ ਗਏ ਹੋ, ਜਾ ਕੇ ਉਹਨਾਂ ਨੂੰ ਡੋਰ ਟੂ ਡੋਰ, ਉਧਰ ਹੀ ਲੰਘ ਜਾਓ ਜੀ, ਡੋਰ ਟੂ ਡੋਰ ਜਾ ਕੇ ਤੁਸੀਂ ਦੇਖਿਆ ਤਾਂ ਰੁਕ ਜਾਓ ਦੋ ਮਿੰਟ, ਤੇ ਤੁਸੀਂ ਜਾ ਕੇ ਰਾਸ਼ਨ ਦੇ ਕੇ ਆਏ ਹੋ।
ਕੱਟ ਕੇ ਲਾ ਦਿਓ ਦੁਬਾਰੇ, ਖਰਾਬ ਕਰਤੀ ਸਾਰੀ।
ਨਹੀਂ, ਮਿੰਟ 'ਚ ਹੋ ਜੂਗੀ ਗੱਲ।
ਨਹੀਂ ਨਹੀਂ।
ਤੇ ਲੋਕਾਂ ਦਾ ਕਿੱਦਾਂ ਦਾ ਮਾਹੌਲ ਦੇਖਿਆ ਤੁਸੀਂ ਲਾਗੇ ਕੁੰਡੇ ਖੜਕਾ ਕੇ ਤੁਸੀਂ ਰਾਸ਼ਨ ਦਿੱਤਾ, ਉਹਨਾਂ ਨੂੰ ਪਤਾ ਵੀ ਨਹੀਂ ਸਾਡੇ ਕੋਲ ਰਾਸ਼ਨ ਆ ਰਿਹਾ?
ਹਾਂ, ਬੜਾ ਖੁਸ਼ੀ ਦਾ ਮਾਹੌਲ ਲੋਕਾਂ ਦੇ ਵਿੱਚ। ਉਹਨਾਂ ਨੂੰ ਪਹਿਲਾਂ ਖੱਜਲ ਖੁਆਰ ਹੋਣਾ ਪੈਂਦਾ ਸੀ, ਅਨਾਉਂਸਮੈਂਟਾਂ ਹੁੰਦੀਆਂ ਸੀ, ਲੋਕ ਆਪਦੇ ਕੰਮ ਛੱਡ ਕੇ ਭੱਜ ਲੈਂਦੇ ਸੀਗੇ, ਪਰ ਹੁਣ ਹਾਂ, ਕਈ ਵਾਰੀ ਤਾਂ
ਕਈ ਵਾਰੀ ਰਾਸ਼ਨ ਵੀ ਨਹੀਂ ਸੀ ਕੀਤੀ ਜਾਂਦੀ, ਆਪਣੀ ਮਨਮਾਨੀ ਕੀਤੀ ਜਾਂਦੀ ਸੀ, ਆਪਣੇ ਚਹੇਤਿਆਂ ਦੇ ਘਰੇ ਕ- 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 ਪਰਚੀਆਂ ਕੱਟੀਆਂ ਜਾਂਦੀਆਂ ਸੀ, ਆਪਣੇ ਚਹੇਤਿਆਂ ਨੂੰ ਪਹਿਲਾਂ ਕਣਕ ਦਿੱਤੀ ਜਾਂਦੀ ਸੀ, ਬੁਲਾ ਕੇ ਪਰਚੀਆਂ ਕੱਟੀਆਂ ਜਾਂਦੀਆਂ ਸੀ, ਬੜਾ ਕੁਛ ਹੋਇਆ ਸੀ।
ਕਈ ਹਾਂ, ਬੜੇ ਬੜੇ ਮਾਮਲੇ ਇਹ ਸਾਹਮਣੇ ਆਏ ਸੀਗੇ, ਬਟ ਫਿਰ ਵੀ ਚਲੋ ਇਹ ਮਾਨ ਸਰਕਾਰ ਨੇ ਜਿਹੜਾ ਕਦਮ ਚੁੱਕਿਆ ਬਹੁਤ ਸ਼ਲਾਘਾਯੋਗ ਹੈਗਾ, ਬਹੁਤ ਸੋਹਣਾ ਕਦਮ ਹੈਗਾ ਕਿ ਹਰ ਗਰੀਬ ਪਰਿਵਾਰ ਨੂੰ ਘਰ ਬੈਠੇ ਹੀ ਸਹੂਲਤ ਮਿਲ ਰਹੀ ਹੈਗੀ।